ਮੁਹਾਲੀ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ ਪੁਲਿਸ ਦੇ ਵੱਲੋਂ ਪਿੰਡ ਤੋਲੇ ਮਾਜਰਾ ਵਿਖੇ ਹੋਈ ਗੋਲੀਬਾਰੀ ਦੀ ਗੁੱਥੀ ਨੂੰ ਸੁਲਝਾ ਲਿੱਤਾ ਗਿਆ ਪੁਲਿਸ ਨੇ ਗੋਲੀकांड ਦੇ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਪਾਸੋਂ ਪੁਲਿਸ ਨੂੰ 3 ਬੋਰਦਾਂ ਨਜਾਇਜ਼ ਪਿਸਤੌਲ ਅਤੇ ਟਾਟਾ ਇਨਟਰਾ ਵਾਹਨ ਬਰਾਮਦ ਹੋਇਆ ਫੜੇ ਗਏ ਦੋਸ਼ੀਆਂ ਦੀ ਪਛਾਣ ਸੁਖਮਨਦੀਪ ਸਿੰਘ ਸਰੂਪ ਸਿੰਘ ਅਭਿਸ਼ੇਕ ਸਿੰਘ ਪ੍ਰਭਜੀਤ ਸਿੰਘ ਵਜੋਂ ਹੋਈ ਹੈ ਪੁਲਿਸ ਦੇ ਦਸਤਾਨ ਮੁਤਾਬਕ ਪੁੱਛਗਿੱਛ ਦੇ ਦੌਰਾਨ ਇਹਨਾਂ ਦੇ ਵੱਲੋਂ ਖੁਲਾਸਾ ਕੀਤਾ ਗਿਆ ਕਿ ਉਹਨਾਂ ਦੇ ਵਿਦੇਸ਼ ਵਿੱਚ ਬੈਠੇ ਗੈਂਗਸਟਰ ਇਕਮ ਸੰਧੂ ਦੇ ਨਾਲ ਸੰਬੰਧ ਹਨ ਅਤੇ ਵਿਦੇਸ਼ ਵਿੱਚ ਬੈਠੇ ਇਕਮ ਸੰਧੂ ਦੇ ਕਹਿਣ ਤੇ ਇਹਨਾਂ ਦੇ ਵੱਲੋਂ ਉਕਤ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਵਧੇਰੇ ਜਾਣਕਾਰੀ ਦਿੰਦੇ ਹੋਏ ਸੀਨੀਅਰ ਅਧਿਕਾਰੀ ਦੇ ਵੱਲੋਂ ਪੈਸਾਰਤਾ ਦੌਰਾਨ ਹੋਰ ਕੀ ਕੁਝ ਖੁਲਾਸੇ ਕੀਤੇ ਗਏ ਤੁਸੀਂ ਵੀ ਇੱਕ ਵਾਰ ਜ਼ਰੂਰ ਸੁਣੋ ਚੰਡੀਗੜ੍ਹ ਤੋਂ ਬਿਊਰੋ ਚੀਫ ਰਮੇਸ਼ ਕੁਮਾਰ ਦੀ ਰਿਪੋਰਟ ਜੀ ਗੁੱਡ ਆਫਟਰਨੂੰ ਟੂ 올 ਆਫ ਯੂ ਜਿਹੜੀ ਅੱਜ ਦੀ ਸਾਡੀ ਪ੍ਰੈਸ ਕਾਨਫਰੰਸ ਹੈਗੀ ਹੈ ਜੀ ਇਹ ਇਸ ਸੰਦਰਭ ਚ ਰੱਖੀ ਗਈ ਹੈ ਕਿ ਖਰੜ ਏਰੀਆ ਜੀ ਇੱਕ ਪਿੰਡ ਪੈਂਦਾ ਹੈ ਤੋਲੇ ਮਾਜਰਾ ਇੱਥੇ 3 4 ਅਗਸਤ ਦੀ ਦਰਮਿਆਨੀ ਰਾਤ ਨੂੰ ਤਕਰੀਬਨ 2:30 ਵਜੇ ਇੱਕ ਘਰ ਦੇ ਉੱਪਰ 8 ਤੋਂ 9 ਰਾਉਂਡ ਜਿਹੜੇ ਆ ਫਾਇਰ ਕੀਤੇ ਗਏ ਸੀ ਜਿਹੜੇ ਉਹਨਾਂ ਦੇ ਘਰ ਤੇ ਵੀ ਲੱਗੇ ਉਹਦੇ ਗੇਟ ਇੱਕ ਗੱਡੀ ਫੋਰਚੂਨਰ ਖੜੀ ਸੀ ਉਹਦੇ 'ਚ ਵੀ ਫਾਇਰ ਲੱਗੇ ਸੀਗੇ ਇਹਦੇ 'ਚ ਜਿਹੜਾ ਬੇਸਿਕਲੀ ਇਹ ਘਰ ਸੀਗਾ ਇਹ ਸੰਦੀਪ ਸਿੰਘ ਸਿੱਧੂ ਨਾਮ ਦੇ ਵਿਅਕਤੀ ਦਾ ਹੈਗਾ ਜੀ ਜਿਨ੍ਹਾਂ ਦੇ ਇੱਕ ਪ੍ਰੋਡਕਸ਼ਨ ਕੰਪਨੀ ਹੈਗੀ ਆ ਫਾਈਵ ਰਿਵਰਸ ਨਾਮ ਕਰਕੇ ਇਹ ਬੇਸਿਕਲੀ ਕੈਨੇਡਾ ਬੇਸਡ ਹੈਗੀ ਇਹਨਾਂ ਦਾ ਪਾਰਟਨਰ ਜਿਹੜਾ ਹੈਗਾ ਉਹ ਵੀ ਕੈਨੇਡਾ 'ਚ ਰਹਿੰਦਾ ਤਾਂ ਇਹਦੇ 'ਚ ਜਿਹੜੀ ਜਦੋਂ ਤਹਿਕੀਕਾਤ ਸ਼ੁਰੂ ਕੀਤੀ ਗਈ ਅਸੀਂ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਲੱਭਣਾ ਸ਼ੁਰੂ ਕੀਤਾ ਕਿ ਕਿਹਨਾਂ ਨੇ ਇਹ ਕਰਵਾਈ ਹੈ ਤਾਂ ਚਾਰ ਇੱਕ ਛੋਟਾ ਹਾਥੀ ਜਿਹੜਾ ਫਿਗਰ ਹੋਇਆ ਆਂਦਾ ਹੋਇਆ ਪੂਰੀ ਇਨਵੈਸਟੀਗੇਸ਼ਨ ਦੇ ਦੌਰਾਨ ਅਸੀਂ ਇਹਨਾਂ ਨੂੰ ਟ੍ਰੇਸ ਕਰਦੇ ਰਹੇ ਜਦੋਂ ਅਲਟੀਮੇਟਲੀ ਇਹ ਬੰਦੇ ਮਿਲੇ ਚਾਰ ਐਕਚੁਅਲੀ ਬੰਦੇ ਇਹ ਜਿਹੜੇ ਸੀਗੇ ਆਏ ਸੀਗੇ ਇੱਕ ਬੰਦਾ ਇਹਨਾਂ 'ਚ ਹੈਗਾ ਜੀ ਸੁਖਮਨਦੀਪ ਸਿੰਘ ਸਰੂਪ ਸਿੰਘ ਇੱਕ ਅਭਿਸ਼ੇਕ ਤੇ ਇੱਕ ਖਰਬਜੀਤ ਸਿੰਘ ਇਹ ਚਾਰੋਂ ਬੰਦੇ ਮਾਝੇ ਏਰੀਆ ਦੇ ਮਜੀਠੇ ਆਪਣਾ ਅੰਮ੍ਰਿਤਸਰ ਦਿਹਾਤੀ ਦੇ ਰਹਿਣ ਵਾਲੇ ਨੇ ਜੀ ਇਹਨਾਂ ਦਾ ਜਿਹੜਾ ਇੱਕ ਮੇਨ ਹੈਂਡਲਰ ਹੈਗਾ ਬੰਦਾ ਏਕਮ ਸੰਧੂ ਨਾਮ ਦਾ ਬੰਦਾ ਹੈ ਇਹਦਾ ਪਿੰਡ ਪੰਡੋਰੀ ਵੜੈਚ ਹੈ ਮਜੀਠੇ ਦਾ ਤੇ ਹਾਲ ਇਹ ਫਰਾਂਸ ਚ ਰਹਿੰਦਾ ਹੈਗਾ ਇਹਦੀ ਇੱਕ ਦੋਸਤੀ ਸੀ ਇਸ ਮੁੰਡੇ ਨਾਲ ਸੁਖਮਨਦੀਪ ਨਾਲ ਇਹਨੇ ਅੱਗੇ ਹੋ ਕੇ ਇਹਨਾਂ ਨਾਲ ਇੱਕ ਮੋਡਿਊਲ ਤਿਆਰ ਕੀਤਾ ਵੀ ਆਪਾਂ ਇਸ ਤਰ੍ਹਾਂ ਦੇ ਜਿਹੜੇ ਪ੍ਰੋਡਕਸ਼ਨ ਕੰਪਨੀਆਂ ਵਾਲੇ ਹੈਗੇ ਆ ਜਾ ਜਿਹੜੇ ਇੱਕ ਜਿਨ੍ਹਾਂ ਦੇ OTT ਪਲੇਟਫਾਰਮਸ ਤੇ ਕੰਮ ਹੈਗਾ ਯੂਟਿਊਬਰ ਨੇ ਵੀ ਆਪਾਂ ਉਹਦੇ ਘਰੇ ਪਹਿਲਾਂ ਇੱਕ ਵਾਰੀ ਫਾਇਰਿੰਗ ਕਰਵਾ ਕੇ ਤੇ ਫਿਰ ਇਹਨਾਂ ਦਾ ਆਪਣਾ ਨਾਮ ਬਣੂਗਾ ਫਿਰ ਆਪਾਂ ਇਹਨਾਂ ਤੋਂ ਇੱਕ ਸਟਾਰਸ਼ਲ ਬੰਦਾਂਗੇ ਤਾਂ ਉਸ ਮਕਸਦ ਦੇ ਨਾਲ ਇਹ ਇੱਕ ਫਾਇਰਿੰਗ ਜਿਹੜੀ ਹੈ ਇੱਥੇ ਕੀਤੀ ਗਈ ਸੀ ਇਹਨਾਂ ਕੋਲੋਂ ਇੱਕ ਸਾਨੂੰ 34 ਦਾ ਵੈਪਨ ਤੇ ਚਾਰ ਰਾਉਂਡ ਮਿਲੇ ਹੈਗੇ ਆ ਇਹ ਪਿਸਤਲ ਦੀ ਜਿਹੜੀ ਇਹ ਵੀ ਇੱਕਮ ਸੰਧੂ ਨੇ ਇੱਕ ਪੁਆਇੰਟ ਦੇ ਉੱਪਰ ਰਖਾਇਆ ਸੀਗਾ ਅੰਮ੍ਰਿਤਸਰ ਦੇ ਕਿਸੇ ਪੁਆਇੰਟ 'ਚ ਵੀ ਇੱਥੇ ਪਿਆ ਸੀਗਾ ਤੇ ਉੱਥੋਂ ਜਾ ਕੇ ਇਹਨਾਂ ਨੂੰ ਲੋਕੇਸ਼ਨ ਦਿੱਤੀ ਗਈ ਤੇ ਇਹਨਾਂ ਨੇ ਜਾ ਕੇ ਪਿਸਤਲ ਚੱਕ ਕੇ ਲੈ ਕੇ ਗਏ ਜਦੋਂ ਇੱਥੇ ਫਾਇਰਿੰਗ ਕਰਨ ਵੀ ਆਏ ਰਾਤ ਨੂੰ ਇਹ ਆਉਂਦੇ ਨੇ ਇੱਥੇ ਤੇ ਆਪਣਾ ਜਿਹੜਾ ਇਹ ਟੈਂਪੂ ਸੀਗਾ ਛੋਟਾ ਹਾਥੀ ਇਹਨੂੰ ਇਹਨਾਂ ਨੇ ਥੋੜੀ ਦੂਰ ਬੁਲਾ ਲਿਆ ਸੀ ਮੌਕੇ ਤੋਂ ਤੇ ਦੋ ਬੰਦੇ ਸਰੂਪ ਸਿੰਘ ਤੇ ਅਭਿਸ਼ੇਕ ਇਹ ਦੋਨੋਂ ਪੈਦਲ ਆਏ ਤੇ ਪੈਦਲ ਆ ਕੇ ਇਹਨਾਂ ਨੇ ਜਿਹੜਾ ਇਹ ਸਰੂਪ ਸਿੰਘ ਹੈਗਾ ਇਹਨੇ ਇਹ ਮੇਨ ਸ਼ੂਟਰ ਹੈ ਜੀ ਇਹਨੇ ਇਸ ਘਰ ਤੇ ਜਿਹੜੀ ਹੈਗੀ ਫਾਇਰਿੰਗ ਕੀਤੀ ਸੀ ਤੇ ਉੱਥੇ तकरीबन ਸਾਨੂੰ ਮੌਕੇ ਤੋਂ ਸੱਤ ਖੋਲ ਇਹਨਾਂ ਤੋਂ ਬਰਾਮਦ ਹੋਈ ਸੀ ਉਸ ਟਾਈਮ ਇਹ ਮੁਟਕਦੀ ਇਨਵੈਸਟੀਗੇਸ਼ਨ ਚ ਆਇਆ ਸਰ ਕੁਝ ਜਿਹੜੀ ਵੀ ਅਕਿਊਜ਼ ਨੇ ਇਹਨਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਕੀ ਤੁਸੀਂ ਅੰਮ੍ਰਿਤ ਸਰ ਤੋਂ ਆਪੀ ਜੀ ਨਹੀਂ ਹਲੇ ਇਹਨਾਂ ਦੀ ਇੰਨੀ ਸਾਨੂੰ ਕ੍ਰਿਮੀਨਲ ਬੈਕਗ੍ਰਾਉਂਡ ਤਾਂ ਅਸੀਂ ਪਤਾ ਕਰ ਰਹੇ ਆਂ ਜੀ ਕੋਈ ਜ਼ਿਆਦਾ ਹਲੇ ਇਹਨੇ ਮਤਲਬ ਗਰੀਬ ਟਾਈਪ ਬੰਦੇ ਨੇ ਨਸ਼ੇ ਦੇ ਵੀ ਆਦੀ ਨੇ ਤੇ ਇਹਨਾਂ ਨੂੰ ਉਹਦੇ ਲਈ ਜਿਹੜੇ ਪੈਸੇ ਚਾਹੀਦੇ ਸੀ ਇਹਨਾਂ ਨੂੰ ਇਹ ਪ੍ਰੋਮਿਸ ਕੀਤਾ ਗਿਆ ਸੀਗਾ ਵੀ ਇਹ ਪੈਸੇ ਦੇ ਦੇਵੇਗਾ ਤੁਮ ਸੰਤੂ ਤੇ ਇਹਨੇ ਪੈਸੇ ਦੀ ਬਾਤ ਜਦੋਂ ਕਿੰਨੇ ਵਜੇ ਇੱਥੇ ਸੀ ਕਿ ਤੇ ਰੈਕੀ ਵੀ ਜਿਹੜੀ ਹੈਗੀ ਤੁਸੀਂ ਕਹ ਰੈਕੀ ਵੀ ਕੀਤੀ ਗਈ ਪਹਿਲਾਂ ਜੀ ਰੈਕੀ ਇਹਨਾਂ ਦੀ ਪਹਿਲਾਂ ਜਿਹੜਾ ਪ੍ਰਭਜੀਤ ਨ ਤੇ ਇਹਨਾਂ ਨੇ ਹਾਲੇ ਤੱਕ ਡਿਮਾਂਡ ਨਹੀਂ ਰੇਜ਼ ਕੀਤੀ ਸੀ ਇਹਨਾਂ ਨੂੰ ਇਹ ਸੀ ਕਿ ਆ ਵੀ ਪਹਿਲਾਂ ਅਸੀਂ ਇੱਕ ਵਾਰੀ ਸ਼ੂਟ ਆਊਟ ਕਰਾ ਦਈਏ ਵੀ ਕੋਈ ਫਿਰ ਸਾਨੂੰ ਸੀਰੀਅਸਲੀ ਲਾਊਗਾ ਬੰਦਾ ਜੀ ਨੇ ਜਿਹੜੀਆਂ ਕੰਪਨੀਆਂ ਨੇ ਜਿਹੜਾ ਗੰਪ ਨੇ ਆਪ ਦੇ ਵਿੱਚ ਗੁੱਪਤੀਏ ਪਹਿਲਾਂ ਕਿ ਪੈਸੀ ਚਾਂਸਲ ਹੋ ਜੇ ਨਹੀਂ ਨਹੀਂ ਜਾਣ ਪਛਾਣ ਤਾਂ ਕੋਈ ਨਹੀਂ ਜੀ ਉਹਨੂੰ ਪਤਾ ਵੀ ਇਹਨਾਂ ਦੀ ਇੱਕ ਕੰਪਨੀ ਹੈਗੀ ਹੈ ਫਾਈਬਰ ਰਿਵਰਸ ਨਾਮ ਦੀ ਤਾਂ ਉਹਨੇ ਆਪਣਾ ਇਸ ਕ੍ਰੀਏਟ ਕਰਨ ਲਈ ਹੁਣ ਵੀ ਇੱਕ ਨਵਾਂ ਮੋਡਿਊਲ ਤਿਆਰ ਕੀਤਾ ਸੀਗਾ ਇਹ ਕਮ ਸੰਧੂ ਨਾਮ ਦਾ ਵੈਪਨਸ ਆਪ ਵੀਪਨ ਤੁਕਨ ਵੈਪਨ ਮੈਂ ਤੁਹਾਨੂੰ ਦੱਸ ਰਿਹਾ ਜੀ ਵੈਪਨ ਦਾ ਜਿਹੜਾ ਹੈਗਾ ਉਹ ਇਹਨਾਂ ਦਾ ਜਿਹੜਾ ਅੱਜ ਕੱਲ ਮਾਡਲ ਸਪਰੈਂਡਈ ਹੈ ਉਹੀ ਹੈ ਵੀ ਇੱਕ ਜਗ੍ਹਾ ਤੇ ਪਾਰਟਿਕੂਲਰ ਇਹ ਰੱਖ ਜਾਂਦੇ ਨੇ ਉੱਥੇ ਫਿਰ ਇੱਕ ਬੰਦਾ ਦੇ ਲੋਕੇਸ਼ਨ ਸ਼ੇਅਰ ਕਰ ਦਿੰਦੇ ਨੇ ਤੇ ਉੱਥੇ ਇੱਕ ਬੰਦਾ ਆ ਕੇ ਉਹ ਰਿਕਵਰ ਕਰ ਲੈਂਦਾ ਵੈਪਨ ਜਿਹੜਾ ਬਾਹਰਲਾ ਬੰਦਾ ਨਹੀਂ ਨਹੀਂ ਮੈਨੂੰ ਹਲੇ ਲੱਗਦਾ ਨਹੀਂ ਰਿਹਾ ਜੀ ਮੇਬੀ ਤੇ ਹੋਇਆ ਤਾਂ ਨਿਕਲ ਜਾਊਗਾ ਉਹਦੀ ਪਿੱਛੇ ਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਜਿਹੜੇ ਪੁਆਇੰਟ ਤੇ ਰੱਖਿਆ ਗਿਆ ਉੱਥੇ ਕੌਣ ਹੋਰ ਆ ਕੇ ਰੱਖ ਕੇ ਗਿਆ ਹਾਂਜੀ ਨੇ ਗੱਦੀ ਗੱਡੀ ਹੈ ਨਾ ਜੋ ਜਿਹੜਾ ਸੁਖਮਨਦੀਪ ਸਿੰਘ ਹੈ ਉਹਦੀ ਉਹਦਾ ਹੈਗਾ ਜੀ ਸਰ ਰੈਕੀ ਕਿੰਨਾ ਤੋਂ ਚੱਲ ਰਹੀ ਸੀ ਤੇ ਕੋਈ ਕਾਲ ਵਗਾਰਾ ਪਹਿਲਾਂ ਕੋਈ ਵੋਇਸ ਕੋਲ ਕੋਈ ਨਹੀਂ ਕੀਤੀ ਹਲੇ ਇਹਨਾਂ ਨੇ ਰੈਕੀ ਜਿਹੜੀ ਹੈਗੀ ਉਹ 4 ਤੋਂ 5 ਦਿਨ ਪਹਿਲਾਂ ਤੋਂ ਇਹ ਕਰਕੇ ਗਏ ਸੀ ਕੋਈ ਕੋਈ ਐਕਸੈਪਸ਼ਨ ਨਹੀਂ ਹਲੇ ਮੰਗੀ ਨਹੀਂ ਗਈ ਮੈਂ ਉਹੀ ਦੱਸ ਰਿਹਾ ਨਾ ਤੁਹਾਨੂੰ ਜੀ ਵੀ ਨਹੀਂ ਇਹਨਾਂ ਦੇ ਹਲੇ ਕੋਈ ਇਨ ਪਰਟੀਕੂਲਰ ਇਸ ਚੀਜ਼ ਦਾ ਚਾਰਚ ਨਹੀਂ ਇਹ ਉਮਰ ਹੈ ਸਾਰੇ ਜੀ 24 25 26 ਸੀ ਰੇਂਜ ਚ ਹੈਗੇ ਨੇ ਸਾਰੇ ਸਰ ਕੋਈ ਲੋਕਲ ਡਿਵੈਲਪਮੈਂਟ ਸਾਹਮਣੇ ਆ ਰਹੀ ਐ ਕਿ ਇਹ ਸਾਰੇ ਮਨਿਟਾ ਦੀ ਰਹਿਣ ਵਾਲੇ ਕੀ ਕੋਈ ਲੋਕਲ ਇਨਵੋਲਵਮੈਂਟ ਤੋਂ ਸਾਹਮਣੇ ਆ ਰਹੀ ਜੀ ਨਹੀਂ ਲੋਕਲ ਇਨਵੋਲਵਮੈਂਟ ਦਾ ਹਲੇ ਤੱਕ ਕੋਈ ਸਾਡੇ ਕੋਲ ਆਇਆ ਨਹੀਂ ਹੈਗਾ ਸਾਰੇ ਉਧਰ ਦੇ ਹੀ ਰਹਿਣ ਵਾਲੇ ਆ ਬਾਹਰੋਂ ਹੀ ਇਹਨਾਂ ਨੂੰ ਟਾਰਗੇਟ ਚੂਜ਼ ਮਿਲਿਆ ਸੀ ਵੀ ਇੱਥੇ ਉਹਦਾ ਘਰ ਹੈਗਾ ਜਾ ਕੇ ਦੇਖ ਕੇ ਉਹ ਪ੍ਰੋਪਰ ਜੀ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਉਹ ਪੰਜ ਤੋਂ 6 ਦਿਨ ਪਹਿਲਾਂ ਤੋਂ ਆ ਕੇ ਉੱਥੇ ਰੈਕੀ ਕਰਕੇ ਗਿਆ ਸੀਗਾ ਤੇ ਫਿਰ ਇਹਨਾਂ ਨੇ ਆਪਣਾ ਪੂਰਾ ਆ ਕੇ ਰਾਤ ਨੂੰ ਉਹਨੇ ਇਹਨਾਂ ਨੂੰ ਘਰ ਦਿਖਾਇਆ ਵੀ ਆਹ ਘਰ ਹੈ ਤੇ ਦੋ ਬੰਦੇ ਉੱਤਰ ਕੇ ਉੱਥੇ ਨਹੀਂ ਆਈਡਮੈਨ ਨੂੰ ਨਹੀਂ ਆਈਡਮੈਨ ਦੇਖ ਲੈ ਨੇਰੀ ਜੇ ਹੋਊਗਾ ਕੋਈ ਉਹਨੂੰ ਕਰ ਰਿਹਾ ਇਹ ਤਾਂ ਪੰਡੋਰੀ ਵੜਾਚ ਅੰਮ੍ਰਿਤਸਰ ਇਹ ਇਸਰ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਕੁਝ ਆਇਆ ਹੋਵੇ ਹੋਰ ਵੀ ਲੋਕ ਟਾਰਗੇਟ ਤੇ ਕੁਝ ਨਹੀਂ ਬਿਲਕੁਲ ਇਹਨਾਂ ਦੇ ਟਾਰਗੇਟ ਤੇ ਅਲੱਗ-ਅਲੱਗ ਸਾਡੇ ਕੋਲ ਬੰਦੇ ਆਏ ਹੈਗੇ ਆ ਵੀ ਇਹਨਾਂ ਦੇ ਜਿਹੜੇ ਦੋ ਤਿੰਨ ਕਿਤੇ ਇਹਨਾਂ ਨੇ ਅੰਮ੍ਰਿਤਸਰ ਏਰੀਆ ਚ ਪਟਾਣਕੋਟ ਕੋਈ ਟਾਰਗੇਟ ਕਰਨਾ ਸੀਗਾ ਉਹ ਅਸੀਂ ਹੁਣ ਅੱਗੇ ਵੀ ਸ਼ੇਅਰ ਕਰਾਂਗੇ ਜਿੰਨੇ ਕਿ ਇਹਨਾਂ ਤੋਂ ਲੀਡ ਸਾਨੂੰ ਮਿਲ ਗਈਆਂ ਤੇ ਬਾਕੀ ਵੀ ਦੇਖ ਰਹੇ ਹਾਂ ਬੈਕਵਰਡ ਐਂਗਲ ਵੀ ਹੋਰ ਕਿੱਥੇ-ਕਿੱਥੇ ਅਗਰ ਕੋਈ ਕ੍ਰਾਈਮ ਇਹਨਾਂ ਨੇ ਕੀਤਾ ਹੋਇਆ ਤਾਂ ਉਸ ਤੋਂ ਬਾਅਦ ਕਿ ਸਰੀ ਸਿੱਧ ਵਾਰਦਾਤ ਨੂੰ ਅੰਜਾਮ ਦੇ ਕੇ ਭੱਜ ਗਈ ਸੀ ਤੇ ਨਾਲੇ ਕੋਈ ਸ਼ਹਿਦਰ ਨਹੀਂ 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 ਇਥੋਂ ਵਾਰਦਾਤ ਤੋਂ ਬਾਅਦ ਤੋਂ ਅਸੀਂ ਟਰੇਸ ਕਰਨ ਲੱਗੇ ਸੀ ਨਿਕਲ ਗਈ ਸੀ ਵਾਪਸ ਸਿੱਧਾ ਹੈ ਨਾ ਇੱਥੇ ਨਹੀਂ ਰੁਕੀ ਗ੍ਰਫਤਾਰੀਆਂ ਸਰ ਕਿਤੋਂ ਹੋਈਆਂ ਗ੍ਰਫਤਾਰੀਆਂ ਅਸੀਂ ਅੰਮ੍ਰਿਤਸਰ ਤੋਂ ਜਿਹੜਾ ਪਿਸਤਲ ਆ 34 ਦਾ ਇਹ ਇੰਡੀਅਨ ਮੇਡ ਆ ਜਿਹਦਾ ਸਰਕਮਿਸ਼ਨੇ ਲੋਕਲ ਮੀਡੀਆ ਹਾਂ ਜਿਹੜੀ ਗੱਡੀ ਵੀ ਇੱਥੇ ਹੀ ਡੁਪਲੀਕੇਟ ਹਾਂਜੀ ਹਾਂਜੀ ਨਹੀਂ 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 ਗੁਰਦਾਸਪੁਰ ਦੀ ਰਜਿਸਟਰਡ ਹੈ ਗੱਡੀ ਚ ਗੁਰਦਾਸਪੁਰ ਦਾ ਨੰਬਰ ਹਾਂ ਜੀ ਪਟੇਗੜ੍ਹ ਦਾ ਬਟਾ ਗੋ ਟ੍ਰਾਂਸਪੋਰਟ ਹੈ ਜੀ ਨਹੀਂ ਨਹੀਂ ਇਹਦੀ ਆਪਣੀ ਹੈ ਜਿਹੜਾ ਸੁਖਮਨਦੀਪ ਸਿੰਘ ਹੈ ਇਹਦੀ ਮਲਕੀਤ ਹੈਗੀ ਜੀ ਸਰ ਇਹਨਾਂ ਦੀ ਸਿੱਧਾ ਜਿਹੜੇ 4 ਕੀ ਨਹੀਂ ਇਹਨਾਂ ਦੀ ਸੀ ਤਾਂ ਇਕਮ ਸੰਧੂ ਨਾਲ ਦੇ ਨਾਲ ਨਹੀਂ ਇਹਨਾਂ ਦੇ ਜਿਹੜਾ ਸੁਖਮਨਦੀਪ ਸਿੰਘ ਹੈ ਇਹਦੀ ਹੀ ਹੈ ਇਕਮ ਸੰਧੂ ਨਾਲ ਹਾਂਜੀ ਇਹ ਜਿਹੜੇ ਬਾਕੀ ਤਿੰਨ ਹੈ ਉਹ ਇਹਦੇ ਜਿਹੜੇ ਦੋਸਤ ਹੈ ਉਹਨਾਂ ਨੇ ਕਹਿੰਦੇ ਨੇ ਮੋਡਿਊਲ ਤਿਆਰ ਕੀਤਾ ਕਿ ਆਪਾਂ ਜਿਹੜੀ ਹੈਗੀ ਇਦਾਂ ਫਾਇਰਿੰਗ ਕਰਕੇ ਐਕਸਟਰਸ਼ਨ ਕਰਾਂਗੇ ਤੇ ਇਹਨਾਂ ਤੋਂ ਪੈਸੇ ਲਵਾਂਗੇ ਸਰ ਸੁਖਮਨਦੀਪ ਨੇ ਕੋਈ ਦੱਸਿਆ ਪ੍ਰਿਮੀ ਇਨਵੈਸਟੀਗੇਸ਼ਨ ਚ ਇਕਮ ਸੰਧੂ ਦੇ ਨਾਲ ਕਿਸ ਤਰ੍ਹਾਂ ਇਹ ਪੁਰਾਣੇ ਦੋਸਤਾਂ ਦੀ ਇੱਥੇ ਦੋਨੋਂ ਅੰਮ੍ਰਿਤਸਰ ਦੇ ਜਿਹੜੇ ਗੱਲ ਪਹਿਲਾਂ ਦੀ ਕੋਈ ਵਾਰਦਾ ਨਹੀਂ ਪਹਿਲਾਂ ਮੈਂ ਉਹੀ ਦੱਸ ਰਿਹਾ ਤੁਹਾਨੂੰ ਇਹਨਾਂ ਨੇ ਟਾਰਗੇਟ ਚੂਜ਼ ਕੀਤੇ ਸੀਗੇ ਵੀ ਅਸੀਂ ਪਠਾਨਕੋਟ ਅੰਮ੍ਰਿਤਸਰ ਲਗ-ਲਗ ਜਗ੍ਹਾ ਕਰਾਂਗੇ ਬਟ ਹਲੇ ਐਗਜ਼ੀਕਿਊਟ ਮੈਨੂੰ ਲੱਗਦਾ ਨਹੀਂ ਉਹ ਹੋ ਪਾਇਆ ਸੀਗਾ ਤਾਂ ਹਲੇ ਕਰ ਰਹੇ ਸੀ ਅਲੱਗ-ਅਲੱਗ ਜਗ੍ਹਾ ਰੇਕੀ ਤੇ ਕੋਈ ਇਹਨਾਂ ਨੇ ਇਹ ਪੁਆਇੰਟ ਚੁੜਿਆ ਸੀਗਾ ਜੀ ਉਹ ਤਾਂ ਹੈ ਹੀ ਹੈ ਬਿਲਕੁਲ ਬਿਲਕੁਲ ਜੀ ਇਹ ਤਾਂ ਕੰਮ ਚੋਂ ਨੂੰ ਜਿਹੜੀ ਚੱਲ ਰਹੀ ਫਸਟ ਕੰਪਨੀ ਦੀ ਫਸਟ ਅਟੈਂਪਟ ਤੇ ਕੀਤੀ ਉਹਦੀ ਆਪਣੀ ਪਹਿਲੀ ਨਹੀਂ ਨਹੀਂ ਉਹਦੇ ਪਹਿਲਾਂ ਵੀ ਹੈਗੀ ਜੀ ਜੀ ਫਰਾਂਸ ਬੇਸਡ ਹੈ ਹੁਣ ਇਸ ਟਾਈਮ ਫਰਾਂਸ ਇਹਨਾਂ ਦੀ ਤਾਂ ਹਾਲੇ ਤੱਕ ਸਾਨੂੰ ਇਹੀ ਲੱਗ ਰਿਹਾ ਜੇ ਹੁਣ ਕੋਈ ਕ੍ਰਿਮੀਨਲ ਐਂਗਲ ਹੋਰ ਦੇਖ ਰਹੇ ਆਂ ਬਾਕੀ ਵੀ ਅਸੀਂ ਟਾਈ ਅਪ ਕਰ ਰਹੇ ਆਂ ਡਿਸਟ੍ਰਿਕਟ ਨਾਲ ਜੇ ਉੱਥੇ ਕੋਈ ਲੋਕਲ ਇਹਨਾਂ ਨੇ ਪਹਿਲਾਂ ਕੀਤਾ ਹੋਵੇ ਮੇਬੀ ਸਰ ਪ੍ਰੋਫਾਈਲ ਦੇਖੀ ਇਹਨਾਂ ਦਾ ਨਹੀਂ ਗ੍ਰੀਨ ਟਾਈਮ ਇਹਨਾਂ ਦੋ ਤਾਂ ਬੰਦੇ ਨਸ਼ੇ ਦੇ ਵੀ ਕਰਨ ਦੇ ਵੀ ਆਤੀ ਹੈਗੇ ਇਹਨਾਂ ਦੇ ਵਿੱਚ ਤਾਂ ਹਾਂਜੀ ਹਾਂ ਇਸੇ ਕਰਕੇ ਨਾ ਤਾਂ